ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਗਰੀਬ ਬੰਦਾ ਰਹਿੰਦਾ ਸੀ। ਇਸ ਦੀ ਇੱਕ ਘਰਵਾਲੀ ਸੀ ਤੇ ਇੱਕ ਇਸ ਦਾ ਪੁੱਤਰ ਸੀ। ਇਹ ਬਹੁਤ ਛੋਟਾ ਜਿਹਾ ਪਰਿਵਾਰ ਸੀ, ਪਰ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਲੋਕ ਸਨ। ਸਾਧ ਸੰਗਤ ਜੀ, ਇਹਨਾਂ ਦੇ ਕੋਲ ਕੰਮਕਾਰ ਕੋਈ ਖਾਸ ਨਹੀਂ ਸੀ। ਇਹ ਹਰ ਰੋਜ਼ ਕਮਾਉਂਦੇ, ਹਰ ਰੋਜ਼ ਖਾਣ ਜੋਗਾ ਇਹ ਇੰਤਜ਼ਾਮ ਕਰਦੇ। ਦੋਵੇਂ ਮੀਆਂ ਬੀਬੀ ਬਹੁਤ ਹੀ ਮਿਹਨਤੀ ਸਨ। ਇਹ ਹਮੇਸ਼ਾ ਜਦ ਸੁਪਨਾ ਦੇਖਿਆ ਕਰਦੇ ਤਾਂ ਇਹੀ ਸੋਚਦੇ ਕਿ ਅਸੀਂ ਗਰੀਬੀ ਭਰੀ ਜ਼ਿੰਦਗੀ ਕੱਟ ਰਹੇ ਹਾਂ, ਪਰ ਸਾਡਾ ਪੁੱਤਰ ਇਸ ਗਰੀਬੀ ਭਰੀ ਜ਼ਿੰਦਗੀ ਦੇ ਵਿੱਚ ਨਹੀਂ ਰਹੇਗਾ। ਅਸੀਂ ਆਪਣੇ ਪੁੱਤਰ ਨੂੰ ਇੰਨੇ ਕੁ ਜੋਗਾ ਬਣਾ ਦਿਆਂਗੇ ਕਿ ਉਸ ਨੂੰ ਇੰਨਾ ਕੁ ਕਾਬਲ ਕਰਾਂਗੇ ਕਿ ਉਹ ਆਪਣੇ ਪੈਰਾਂ 'ਤੇ ਆਪ ਖੜ੍ਹਾ ਹੋਵੇਗਾ। ਸਮਾਂ ਬੀਤਦਾ ਗਿਆ। ਸੰਗਤ ਜੀ, ਇਨਸਾਨ ਸੁਪਨੇ ਤਾਂ ਬਹੁਤ ਦੇਖਦਾ ਹੈ, ਪਰ ਹੋਣਾ ਉਹੀ ਹੁੰਦਾ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ। ਸਮਾਂ ਬੀਤਿਆ ਤੇ ਉਸ ਇਨਸਾਨ ਨੂੰ ਕੋਈ ਐਸੀ ਬਿਮਾਰੀ ਲੱਗ ਗਈ ਕਿ ਉਹ ਬਿਮਾਰੀ ਉਸ ਬੰਦੇ ਨੂੰ ਇਸ ਜਹਾਨ ਤੋਂ ਲੈ ਗਈ। ਹੁਣ ਇੱਕ ਔਰਤ ਇਕੱਲੀ ਰਹਿ ਗਈ। ਬਹੁਤ ਦਿਨ ਤਾਂ ਇਸ ਦੇ ਆਂਢ ਗੁਆਂਢ, ਇਸ ਦੇ ਰਿਸ਼ਤੇਦਾਰ ਇਸ ਦੇ ਰੋਟੀ ਪਾਣੀ ਦਾ ਇੰਤਜ਼ਾਮ ਕਰਦੇ ਰਹੇ। ਬਾਅਦ ਦੇ ਵਿੱਚ ਖੁਦ ਸੋਚਿਆ ਕਿ ਇਸ ਤਰ੍ਹਾਂ ਜ਼ਿੰਦਗੀ ਨਹੀਂ ਚੱਲਣੀ। ਬਾਅਦ ਦੇ ਵਿੱਚ ਉਸਨੇ ਦੁਬਾਰਾ ਤੋਂ ਆਪਣੀ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਇਸ ਦਾ ਬੱਚਾ ਹੁਣ ਇਸ ਨੇ ਪੜ੍ਹਨ ਦੇ ਲਈ ਸਕੂਲ ਭੇਜਣਾ ਸ਼ੁਰੂ ਕਰ ਦਿੱਤਾ ਸੀ। ਇਸ ਨੇ ਕਮਾਈ ਆਪਣੀ ਕਰਨ ਦੇ ਲਈ ਜਿੱਥੇ ਕੁਝ ਘਰਾਂ ਦਾ ਕੰਮ ਕਰਦੀ ਸੀ, ਹੁਣ ਇਹ ਬਹੁਤੇ ਘਰਾਂ ਦੇ ਵਿੱਚ ਜਾ ਕੇ ਝਾੜੂ ਪੋਚਾ, ਸਾਫ਼ ਸਫਾਈਆਂ ਤੇ ਹੋਰ ਛੋਟੇ-ਮੋਟੇ ਕੰਮਾਂ ਦੇ ਵਿੱਚ ਮਦਦ ਕਰਨ ਲੱਗੀ ਤਾਂ ਕਿ ਉਸ ਨੂੰ ਬੱਚੇ ਦੀ ਪਰਵਰਿਸ਼ ਉਹ ਕਰ ਸਕੇ, ਉਸ ਨੂੰ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਾ ਰਹੇ। ਇਹ ਅਕਸਰ ਇਕੱਲੀ ਬੈਠੀ ਸੋਚਦੀ ਕਿ ਮੈਂ ਹੋਰ ਤਾਂ ਕੁਝ ਨਹੀਂ ਕਰ ਸਕਦੀ, ਪਰ ਬੱਚੇ ਦੀ ਪੜ੍ਹਾਈ ਤਾਂ ਕਰਵਾ ਹੀ ਸਕਦੀ ਹਾਂ। ਸਮਾਂ ਸੰਗਤ ਜੀ ਬੀਤਦਾ ਗਿਆ। ਬੱਚਾ ਪੜ੍ਹਾਈ ਦੇ ਵਿੱਚ ਬੜਾ ਹੁਸ਼ਿਆਰ ਸੀ। ਬੱਚਾ ਜਦੋਂ ਘਰ ਆ ਕੇ ਬੈਠਦਾ, ਆਪਣੀ ਮਾਂ ਦੇ ਹਾਲਾਤ ਦੇਖਦਾ ਤਾਂ ਉਸਨੂੰ ਹਮੇਸ਼ਾ ਇਹ ਮਹਿਸੂਸ ਹੁੰਦਾ, ਚਾਹੇ ਉਹ ਉਮਰ ਦੇ ਵਿੱਚ ਛੋਟਾ ਸੀ, ਪਰ ਉਸਨੂੰ ਪਤਾ ਸੀ ਕਿ ਮੇਰੀ ਮਾਂ ਕਿੰਨੀ ਜ਼ਿਆਦਾ ਮਿਹਨਤ ਕਰ ਰਹੀ ਹੈ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਤਾਂ ਇਹੋ ਜਿਹੇ ਬੱਚੇ ਬਹੁਤ ਘੱਟ ਨੇ, ਪਰ ਉਹਨਾਂ ਵੇਲਿਆਂ ਦੇ ਵਿੱਚ ਬੱਚੇ ਸਨ, ਉਹਨਾਂ ਨੂੰ ਕਦਰਾਂ ਕੀਮਤਾਂ ਵੱਧ ਪਤਾ ਹੋਇਆ ਕਰਦੀਆਂ ਸਨ। ਸਮੇਂ ਦਾ ਐਸਾ ਪਹੀਆ ਘੁੰਮਿਆ ਕਿ ਪਰਮਾਤਮਾ ਨੇ ਉਸ ਬੱਚੇ ਨੂੰ ਹੋਰ ਡੂੰਘੀ ਪ੍ਰੀਖਿਆ ਦੇ ਵਿੱਚ ਪਾ ਦਿੱਤਾ। ਇਸ ਦੀ ਉਮਰ ਮਹਿਜ਼ ਦਸ ਬਾਰਾਂ ਸਾਲ ਦੀ ਸੀ ਜਦੋਂ ਇਸ ਦੀ ਮਾਂ ਨੂੰ ਵੀ ਇੱਕ ਹੋਰ ਭਿਆਨਕ ਬਿਮਾਰੀ ਇਸ ਜਾਨ ਨੂੰ ਲੱਗ ਗਈ। ਜਦੋਂ ਇਹ ਬਹੁਤ ਹੀ ਸ਼ਦੀਦ ਬਿਮਾਰ ਸੀ, ਇਸ ਨੂੰ ਇਹ ਪਤਾ ਲੱਗਾ ਕਿ ਹੁਣ ਮੇਰਾ ਅੰਤ ਵੇਲਾ ਆ ਗਿਆ ਹੈ, ਤਾਂ ਇਸਨੇ ਆਪਣੇ ਪੁੱਤਰ ਨੂੰ ਕੁਝ ਨਸੀਹਤਾਂ ਦਿੱਤੀਆਂ, ਕੁਝ ਗੱਲਾਂ ਸਮਝਾਈਆਂ, ਕਿਹਾ ਕਿ ਪੁੱਤਰ, ਤੇਰੇ ਪਿਓ ਨੇ ਹਮੇਸ਼ਾ ਤੇਰੇ ਬਾਰੇ ਚੰਗੇ ਸੁਪਨੇ ਸੋਚੇ ਸਨ, ਉਹਨਾਂ ਸੁਪਨਿਆਂ ਦਾ ਖਿਆਲ ਰੱਖੀਂ। ਦੂਸਰੀ ਗੱਲ, ਕਦੇ ਵੀ ਕਿਸੇ ਤੋਂ ਮੰਗ ਕੇ ਨਹੀਂ ਖਾਣਾ। ਮੈਨੂੰ ਪਤਾ ਹੈ ਕਿ ਮੈਂ ਤੈਨੂੰ ਅੱਧ ਵਿਚਾਲੇ ਇੱਕ ਡੂੰਘੇ ਦਰਿਆ ਦੇ ਵਿੱਚ ਛੱਡ ਚੱਲੀ ਹਾਂ, ਪਰ ਮੈਨੂੰ ਪੂਰਾ ਭਰੋਸਾ ਹੈ ਕਿ ਤੂੰ ਇਸ ਦਰਿਆ ਨੂੰ ਆਪਣੀ ਮਿਹਨਤ ਦੇ ਸਦਕਾ ਪਾਰ ਕਰ ਲਵੇਂਗਾ। ਮੈਨੂੰ ਪਤਾ ਹੈ ਮੇਰੇ ਜਾਣ ਤੋਂ ਬਾਅਦ ਤੇਰੇ ਕਮਾਉਣ ਦੀ ਖਾਣ ਦੀ ਜ਼ਿੰਮੇਵਾਰੀ ਵੀ ਪੈ ਜਾਣੀ ਹੈ, ਪਰ ਆਪਣੀ ਪੜ੍ਹਾਈ ਨਾ ਛੱਡੀਂ ਪੁੱਤਰ। ਜੋ ਮਰਜ਼ੀ ਹੋਵੇ, ਜਿਵੇਂ ਮਰਜ਼ੀ ਕਰੀਂ, ਕਿਸੇ ਤੋਂ ਮੰਗਣਾ ਨਹੀਂ ਤੇ ਪੜ੍ਹਾਈ ਜਾਰੀ ਰੱਖੀਂ। ਸਮਾਂ ਬੀਤਿਆ ਤੇ ਇਸ ਦੀ ਮੌਤ ਹੋ ਗਈ। ਉਹ ਬੱਚਾ ਇਕੱਲਾ ਇਸ ਦੁਨੀਆ ਦੇ ਵਿੱਚ ਰਹਿ ਗਿਆ। ਚੰਦ ਦਿਨ ਤਾਂ ਉਸਦੇ ਰਿਸ਼ਤੇਦਾਰਾਂ ਨੇ ਉਸ ਦੀ ਰੋਟੀ ਰੋਜੀ ਦਾ ਖਿਆਲ ਰੱਖਿਆ, ਪਰ ਹੁਣ ਰਿਸ਼ਤੇਦਾਰ ਹਮੇਸ਼ਾ ਤਾਂ ਉਸਦੇ ਨਾਲ ਬੈਠੇ ਨਹੀਂ ਸਨ ਰਹਿ ਸਕਦੇ। ਇਸ ਨੇ ਇੱਕ ਗੱਲ ਪੱਕੀ ਮਨ ਦੇ ਵਿੱਚ ਧਿਆਈ ਹੋਈ ਸੀ ਕਿ ਮੈਂ ਕਦੇ ਕਿਸੇ ਤੋਂ ਮੰਗ ਕੇ ਨਹੀਂ ਖਾਣਾ। ਇਸ ਨੇ ਆਪਣੇ ਆਪ ਨੂੰ ਉਸ ਮੁਤਾਬਕ ਢਾਲ ਲਿਆ। ਹੁਣ ਸਮਝ ਸੀ ਕਿ ਸਿਰ 'ਤੇ ਪਿਓ ਹੈ ਨਹੀਂ, ਮਾਂ ਮਾਂ ਵੀ ਨਹੀਂ, ਤੇ ਇਹ ਆਪਣੇ ਨਗਰ ਦਾ ਜਿਹੜਾ ਇਹਦਾ ਪਾਠਸ਼ਾਲਾ ਸੀ, ਉੱਥੇ ਜਾ ਕੇ ਪੜ੍ਹਾਈ ਕਰਦਾ ਤੇ ਬਾਅਦ ਵਿੱਚ ਕਿਸੇ ਨਾ ਕਿਸੇ ਥਾਂ 'ਤੇ ਕੋਈ ਕੰਮ ਕਾਰ ਕਰਦਾ, ਕਦੇ ਕਿਸੇ ਦੁਕਾਨ 'ਤੇ ਤੇ ਕਦੇ ਕਿਤੇ ਹੋਰ। ਸਰਦੀ ਦੇ ਦਿਨਾਂ ਦੇ ਵਿੱਚ ਤਾਂ ਇੱਕ ਚਾਹ ਦੀ ਦੁਕਾਨ ਦੇ ਨਾਲ ਇਸ ਦਾ ਜਿਹੜਾ ਗੁਜ਼ਾਰਾ ਬਸਰ ਹੋਣ ਲੱਗਾ, ਉਹ ਚੱਲਦਾ ਰਿਹਾ। ਜੋ ਫੀਸ ਮਾਸਟਰ ਇਸ ਤੋਂ ਲੈਂਦਾ ਸੀ, ਉਹ ਬਾਕੀ ਜਵਾਕਾਂ ਤੋਂ ਕਾਫੀ ਘੱਟ ਲੈਂਦਾ ਸੀ, ਪਰ ਫਿਰ ਵੀ ਉਸਨੇ ਆਪਣੇ ਬੱਚੇ ਪਾਲਣੇ ਸਨ। ਇਹ ਉਸ ਫੀਸ ਜੋਗੇ ਤੇ ਆਪਣੇ ਖਾਣ ਪੀਣ ਜੋਗਾ ਜਿਹੜਾ ਸੀ ਉਹ ਪ੍ਰਬੰਧ ਇਸ ਚਾਹ ਦੀ ਦੁਕਾਨ ਤੋਂ ਉੱਥੋਂ ਮਦਦ ਕਰਕੇ ਕਮਾ ਲੈਂਦਾ। ਪਰ ਜਿਵੇਂ ਗਰਮੀ ਦੇ ਦਿਨ ਆਏ, ਗਰਮੀ ਤੇਜ਼ ਹੋਈ ਤਾਂ ਉਹ ਦੁਕਾਨ ਦਾ ਜਿਹੜਾ ਕੰਮ ਸੀ ਉਹ ਬੰਦ ਹੋ ਗਿਆ, ਬਹੁਤ ਜ਼ਿਆਦਾ ਘੱਟ ਗਿਆ ਤੇ ਉਸ ਦੁਕਾਨਦਾਰ ਨੇ ਕਹਿ ਦਿੱਤਾ ਕਿ ਪੁੱਤਰ, ਹੁਣ ਤੈਨੂੰ ਉਦੋਂ ਤੱਕ ਆਉਣ ਦੀ ਲੋੜ ਨਹੀਂ ਜਦੋਂ ਤੱਕ ਮੈਂ ਨਹੀਂ ਕਹਿੰਦਾ। ਮੈਂ ਤੇਰੇ ਹਾਲਾਤ ਸਮਝ ਸਕਦਾ ਹਾਂ, ਪਰ ਹੁਣ ਤਾਂ ਗਾਹਕ ਬਹੁਤ ਘੱਟ ਆਉਂਦੇ ਨੇ। ਇਸ ਨੂੰ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੋਇਆ ਕਿ ਹੁਣ ਮੈਂ ਕਿਹੜੇ ਪਾਸੇ ਜਾਵਾਂਗਾ। ਇਸ ਦੁਕਾਨ ਦੇ ਸਿਰ 'ਤੇ ਤਾਂ ਮੈਂ ਆਪਣਾ ਕਾਫੀ ਆਪਣੇ ਸੁਪਨੇ ਦੇਖੇ ਸਨ। ਇਹ ਸੋਚਿਆ ਸੀ ਕਿ ਮੇਰੀ ਪੜ੍ਹਾਈ ਇਸ ਦੁਕਾਨ 'ਤੇ ਰਹਿ ਕੇ ਪੂਰੀ ਹੋ ਜਾਣੀ ਹੈ। ਉਹ ਬਹੁਤ ਹੀ ਦੁਖੀ ਰਹਿਣ ਲੱਗਾ ਤੇ ਸੋਚਦਾ ਕਿ ਮੈਂ ਆਪਣੇ ਗੁਆਂਢ ਤੋਂ ਰੋਟੀ ਮੰਗ ਕੇ ਲੈ ਆਉਂਦਾ ਹਾਂ, ਪਰ ਫਿਰ ਸੋਚਦਾ ਹੈ ਕਿ ਨਹੀਂ, ਇਹ ਆਦਤ ਬਣ ਜਾਣੀ ਹੈ। ਜੇ ਇੱਕ ਵਾਰ ਆਦਤ ਬਣ ਗਈ ਤੇ ਫਿਰ ਉਹ ਬਦਲਣੀ ਬਹੁਤ ਔਖੀ ਹੈ। ਮਾਂ ਨਸੀਹਤ ਕਰਕੇ ਗਈ ਸੀ ਕਿ ਕਿਸੇ ਤੋਂ ਮੰਗ ਕੇ ਨਹੀਂ ਖਾਣਾ, ਕਿਸੇ ਅੱਗੇ ਹੱਥ ਨਹੀਂ ਫੈਲਾਉਣੇ, ਪਰ ਫਿਰ ਸੋਚਦਾ ਹੈ ਕਿ ਮਾਂ ਇਹ ਵੀ ਤਾਂ ਦੱਸ ਗਈ ਸੀ ਕਿ ਜੇ ਕਿਸੇ ਦੀ ਮਦਦ ਕਰਨੀ ਹੋਵੇ ਜਾਂ ਮਦਦ ਲੈਣੀ ਪਵੇ ਤਾਂ ਕਿਸੇ ਨੂੰ ਵੀ ਸ਼ਬਦਾਂ ਦੇ ਵਿੱਚ ਸਾਫ਼ ਤੌਰ 'ਤੇ ਕਿਹਾ ਜਾ ਸਕਦਾ ਹੈ ਕਿ ਭਾਈ, ਮੈਨੂੰ ਮਦਦ ਦੀ ਜ਼ਰੂਰਤ ਹੈ। ਇੱਕ ਰੁੱਖ ਦੇ ਕੋਲ ਬੈਠਾ ਹੋਇਆ ਪਿੰਡ ਦੇ ਬਾਹਰ ਵਾਲੇ ਪਾਸੇ ਨੂੰ ਇੱਕ ਘਰ ਵੱਲ ਨਜ਼ਰ ਪੈਂਦੀ ਹੈ।
ਉਹ ਘਰ ਪਿੰਡ ਦੇ ਸਭ ਤੋਂ ਅਮੀਰ ਇਨਸਾਨ ਦਾ ਘਰ ਸੀ। ਹਾਲਾਂਕਿ ਉਹ ਇਸ ਜਹਾਨ ਦੇ ਵਿੱਚ ਨਹੀਂ ਸੀ। ਉਸ ਦੀ ਘਰਵਾਲੀ ਤੇ ਉਸ ਦਾ ਬੱਚਾ, ਉਸ ਦੀ ਉਮਰ ਵੀ ਤਕਰੀਬਨ ਇਹਦੇ ਜਿੰਨੀ ਸੀ। ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ ਹੈ। ਪਹਿਲਾਂ ਤਾਂ ਮਨ ਦੇ ਵਿੱਚ ਸੋਚਦਾ ਹੈ ਕਿ ਕੁਝ ਖਾਣ ਲਈ ਮੰਗ ਲਵਾਂ, ਪਰ ਜਦੋਂ ਉਹ ਔਰਤ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਸ ਨੂੰ ਕਹਿੰਦਾ ਕਿ ਮੈਨੂੰ ਬੜੀ ਤੇਜ਼ ਪਿਆਸ ਲੱਗੀ ਹੈ, ਜੇ ਸੰਭਵ ਹੈ ਤਾਂ ਮੈਂ ਪਾਣੀ ਪੀ ਸਕਦਾ ਹਾਂ। ਉਹ ਕਹਿੰਦੀ ਕਿ ਬਿਲਕੁਲ ਕੋਈ ਗੱਲ ਨਹੀਂ। ਉਸਨੇ ਬੱਚੇ ਨੂੰ ਬੈਠਣ ਦਾ ਇਸ਼ਾਰਾ ਕੀਤਾ। ਗਰਮੀ ਦੇ ਦਿਨ ਸਨ ਤੇ ਇਸ ਕਰਕੇ ਉਸਨੂੰ ਛਾਂ ਦੇ ਵੱਲ ਬਿਠਾ ਲਿਆ। ਬਾਅਦ ਦੇ ਵਿੱਚ ਉਹਦੇ ਲਈ ਪਾਣੀ, ਗਰਮ ਦੁੱਧ ਅਤੇ ਖਾਣ ਲਈ ਕੁਝ ਚੀਜ਼ਾਂ ਉਹਨੂੰ ਸੌਂਪ ਦਿੱਤੀਆਂ। ਇਹ ਚੀਜ਼ਾਂ ਸਨ ਤਿੰਨ ਲੱਡੂ ਤੇ ਉਸ ਬੱਚੇ ਨੇ ਪਹਿਲਾਂ ਤਾਂ ਨਾਂਹ ਕਰ ਦਿੱਤੀ, ਮੈਂ ਤਾਂ ਸਿਰਫ ਪਾਣੀ ਪੀਣਾ ਹੈ, ਪਰ ਭੁੱਖ ਲੱਗੀ ਸੀ। ਉਸ ਔਰਤ ਨੇ ਕਿਹਾ ਕਿ ਨਹੀਂ ਬੇਟਾ, ਤੇਰੇ ਜਿੰਨਾ ਹੀ ਮੇਰਾ ਪੁੱਤਰ ਹੈ, ਮੈਂ ਸਮਝ ਸਕਦੀ ਹਾਂ, ਮੈਨੂੰ ਚਿਹਰੇ ਪੜ੍ਹਨੇ ਆਉਂਦੇ ਹਨ, ਮੈਂ ਤੇਰੀਆਂ ਅੱਖਾਂ ਦੇ ਵਿੱਚ ਸਾਫ਼ ਦੇਖ ਸਕਦੀ ਹਾਂ, ਤੈਨੂੰ ਭੁੱਖ ਲੱਗੀ ਹੈ। ਇਸ ਨੇ ਤਿੰਨ ਲੱਡੂ ਖਾਧੇ ਤੇ ਉੱਪਰੋਂ ਦੁੱਧ ਪੀਤਾ ਤੇ ਉਸ ਮਾਤਾ ਦਾ ਸ਼ੁਕਰੀਆ ਕੀਤਾ ਤੇ ਕਹਿਣ ਲੱਗਾ, ਮਾਤਾ ਜੀ, ਮੈਂ ਮਾਫੀ ਚਾਹੁੰਦਾ ਹਾਂ, ਮੇਰੇ ਕੋਲ ਦੇਣ ਲਈ ਤਾਂ ਕੁਝ ਵੀ ਨਹੀਂ। ਮੇਰੀ ਮਾਂ ਨੇ ਮੈਨੂੰ ਕਿਹਾ ਸੀ ਕਿ ਕਦੇ ਕਿਸੇ ਤੋਂ ਮੁਫਤ ਦੇ ਵਿੱਚ ਕੋਈ ਚੀਜ਼ ਨਹੀਂ ਲੈਣੀ। ਮੈਨੂੰ ਦੱਸੋ ਕਿ ਹੁਣ ਮੈਂ ਤੁਹਾਡਾ ਕਿਹੜਾ ਕੰਮ ਕਰ ਸਕਦਾ ਹਾਂ, ਕਿਹੜਾ ਕੰਮ ਕਰਨ ਦੇ ਵਿੱਚ ਮੈਂ ਤੁਹਾਡੀ ਮਦਦ ਕਰ ਸਕਦਾ ਹਾਂ। ਉਸ ਮਾਤਾ ਨੇ ਕਿਹਾ ਕਿ ਨਹੀਂ ਪੁੱਤਰ, ਤੂੰ ਮੈਨੂੰ ਮਾਂ ਵੀ ਕਹਿ ਸਕਦਾ ਹੈ, ਮੈਂ ਵੀ ਤੇਰੀ ਮਾਂ ਵਰਗੀ ਹਾਂ, ਮੈਨੂੰ ਤੇਰੇ ਹਾਲਾਤ ਪਤਾ ਨੇ, ਮੈਂ ਤੇਰੇ ਤੋਂ ਕਿਉਂ ਕੰਮ ਲਵਾਂਗੀ, ਮੈਂ ਤੇਰੀ ਮਦਦ ਕਰਨੀ ਚਾਹਾਂਗੀ। ਪਰ ਇਹ ਖਹਿੜੇ ਪੈ ਗਿਆ ਤੇ ਕਹਿਣ ਲੱਗਾ, ਨਹੀਂ, ਮੈਂ ਇਸ ਤਰੀਕੇ ਨਾਲ ਇੱਥੋਂ ਨਹੀਂ ਜਾਵਾਂਗਾ। ਉਸ ਔਰਤ ਨੇ ਕਿਹਾ ਕਿ ਫਿਰ ਪੁੱਤਰ, ਇੱਕ ਗੱਲ ਮੇਰੀ ਪੱਲੇ ਬੰਨ੍ਹ ਲੈ, ਅੱਜ ਮੈਂ ਤੇਰੀ ਮਦਦ ਕੀਤੀ ਹੈ ਤੇ ਇਹਦੇ ਬਦਲੇ ਦੇ ਵਿੱਚ ਤੂੰ ਅੱਗੇ ਕਿਸੇ ਦੀ ਮਦਦ ਕਰ ਦੇਵੀਂ, ਬਸ ਮੈਂ ਸਮਝਾਂਗੀ ਕਿ ਜੋ ਤੂੰ ਅੱਜ ਮੈਨੂੰ ਦੇਣਾ ਸੀ ਉਹ ਦੇ ਦਿੱਤਾ। ਉਹ ਗੱਲ ਇਸ ਨੇ ਪੱਲੇ ਬੰਨ੍ਹ ਲਈ। ਕੁਝ ਦਿਨਾਂ ਬਾਅਦ ਇਹ ਬੱਚੇ ਦੀ ਜਿੱਥੇ ਵੀ ਉਸ ਨੂੰ ਪੈਸਾ ਟਕਾ ਮਾਸਟਰ ਨੂੰ ਦਿੱਤਾ ਸੀ ਮਹੀਨਾਵਾਰ ਫੀਸ ਦਾ, ਉਹ ਦੇਣ ਗਈ ਤਾਂ ਉੱਥੇ ਇਹ ਬੱਚਾ ਦਿਖਿਆ ਤੇ ਮਾਸਟਰ ਤੋਂ ਪੁੱਛਿਆ ਕਿ ਇਸ ਦੇ ਪੈਸੇ ਕੌਣ ਦਿੰਦਾ ਹੈ। ਉਸ ਨੇ ਸਾਰੀ ਕਹਾਣੀ ਦੱਸੀ। ਇਸ ਔਰਤ ਨੇ ਕਿਹਾ ਕਿ ਅੱਗੇ ਤੋਂ ਇਸ ਬੱਚੇ ਤੋਂ ਕੋਈ ਪੈਸਾ ਨਹੀਂ ਲੈਣਾ, ਜਿੱਥੋਂ ਤੱਕ ਤੁਸੀਂ ਪੜ੍ਹਾਈ ਕਰਵਾਉਣੀ ਹੈ, ਜਮਾਤਾਂ ਦੀ ਫੀਸ ਸਾਰੀਆਂ ਦੀ ਇਹਦੀ ਮੈਂ ਅਦਾ ਕਰਾਂਗੀ। ਇਸ ਨੂੰ ਜੋ ਮਰਜ਼ੀ ਬਹਾਨਾ ਲਾ ਦਿਓ, ਇਸ ਨੂੰ ਇਹ ਨਾ ਪਤਾ ਲੱਗੇ ਕਿ ਇਸ ਦੀ ਫੀਸ ਮੈਂ ਦੇਵਾਂਗੀ, ਨਹੀਂ ਤਾਂ ਹੋ ਸਕਦਾ ਹੈ ਕਿ ਸਕੂਲ ਵੀ ਛੱਡ ਜਾਵੇ, ਮੈਨੂੰ ਪਤਾ ਹੈ। ਮਾਸਟਰ ਨੇ ਕਿਹਾ ਕਿ ਠੀਕ ਹੈ। ਅਗਲੇ ਦਿਨ ਤੋਂ ਮਾਸਟਰ ਨੇ ਉਸ ਨੂੰ ਕਿਹਾ ਕਿ ਤੇਰੀ ਪੜ੍ਹਾਈ ਦੇ ਵਿੱਚ ਨੰਬਰ ਬਹੁਤ ਵਧੀਆ ਆਉਂਦੇ ਨੇ, ਤੂੰ ਮੇਰੀ ਕਲਾਸ ਦਾ ਸਭ ਤੋਂ ਮਿਹਨਤੀ ਤੇ ਸਭ ਤੋਂ ਹੋਣਹਾਰ ਬੱਚਾ ਹੈ, ਇਸ ਕਰਕੇ ਮੈਂ ਫੈਸਲਾ ਕੀਤਾ ਹੈ ਕਿ ਤੇਰੇ ਤੋਂ ਕੋਈ ਪੈਸਾ ਨਹੀਂ ਲਵਾਂਗਾ, ਪਰ ਉਦੋਂ ਤੱਕ ਜਦੋਂ ਤੱਕ ਤੂੰ ਹੋਣਹਾਰ ਵਿਦਿਆਰਥੀ ਰਵੇਂਗਾ। ਜਦੋਂ ਤੇਰੇ ਨੰਬਰ ਘਟਣ ਲੱਗੇ ਉਦੋਂ ਤੋਂ ਦੁਬਾਰਾ ਤੋਂ ਮੈਂ ਪਹਿਲਾਂ ਵਾਂਗ ਤੇਰੇ ਤੋਂ ਫੀਸ ਲੈਣ ਲੱਗਾਂਗਾ। ਇਹ ਨੌਜਵਾਨ ਖੁਸ਼ ਹੋ ਗਿਆ ਤੇ ਇਸ ਤਰ੍ਹਾਂ ਜਾਪਿਆ ਕਿ ਜਿਵੇਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਕਰ ਲਿਆ ਹੋਵੇ।
ਆਪਣੀ ਮਿਹਨਤ ਦੇ ਸਦਕਾ ਮੈਂ ਨੰਬਰ ਲੈ ਕੇ ਆਇਆ ਹਾਂ ਅਤੇ ਮੇਰੀ ਫੀਸ ਮਾਫ ਹੋ ਗਈ। ਬਾਰਾਂ ਜਮਾਤਾਂ ਦਾ ਉਹ ਸਕੂਲ ਸੀ ਤਾਂ ਇਹ ਬੱਚਾ ਪੜ੍ਹਿਆ ਅਤੇ ਬਾਅਦ ਵਿੱਚ ਇਸ ਨੇ ਇੱਕ ਨੇੜਲੇ ਸ਼ਹਿਰ ਜਾ ਕੇ ਆਪਣੀ ਉਚੇਰੀ ਵਿੱਦਿਆ ਦੇ ਵਿੱਚ ਉੱਥੇ ਜਾ ਕੇ ਦਾਖਲਾ ਲੈ ਲਿਆ। ਉੱਥੇ ਜਾ ਕੇ ਪੜ੍ਹਨ ਲੱਗਿਆ ਅਤੇ ਪਿੰਡ ਵਾਲਿਆਂ ਨਾਲੋਂ ਇਸ ਦੇ ਰਸਤੇ ਅਲੱਗ ਹੋ ਗਏ। ਦਿਨ ਵੇਲੇ ਉੱਥੇ ਵਿਦਿਆਲੇ ਦੇ ਵਿੱਚ ਜਾ ਕੇ ਪੜ੍ਹਦਾ ਅਤੇ ਸ਼ਾਮ ਵੇਲੇ ਉਹ ਕੰਮ ਕਾਰ ਕਰਿਆ ਕਰਦਾ, ਕਿਉਂਕਿ ਉੱਥੇ ਵੀ ਫੀਸਾਂ ਤਾਰਨੀਆਂ ਸਨ। ਜਿੱਥੇ ਰਹਿੰਦਾ ਸੀ, ਰਹਿਣ ਸਹਿਣ ਦਾ ਜਿਹੜਾ ਕਿਰਾਇਆ ਸੀ ਉਹ ਵੀ ਅਦਾ ਕਰਨਾ ਸੀ। ਜ਼ਿੰਦਗੀ ਇਸ ਦੀ ਠੀਕ ਠਾਕ ਤਰੀਕੇ ਨਾਲ ਚੱਲ ਰਹੀ ਸੀ, ਕਿਉਂਕਿ ਸ਼ਹਿਰ ਦੇ ਵਿੱਚ ਪਿੰਡਾਂ ਤੋਂ ਵੱਧ ਪੈਸੇ ਬਣ ਜਾਂਦੇ ਸਨ। ਇਸ ਕਰਕੇ ਇੱਕੋ ਦਿੱਕਤ ਸੀ ਕਿ ਇਹਨੂੰ ਇਸ ਦੀ ਕਈ ਵਾਰ ਨੀਂਦ ਨਹੀਂ ਸੀ ਪੂਰੀ ਹੁੰਦੀ। ਸਮਾਂ ਬੀਤਦਾ ਗਿਆ, ਸਮੇਂ ਦਾ ਪਹੀਆ ਆਪਣੀ ਰਫ਼ਤਾਰ 'ਤੇ ਚੱਲਦਾ ਰਿਹਾ ਅਤੇ ਇਹ ਜਿਹੜੀ ਔਰਤ ਜਿਸ ਨੇ ਇਸ ਦੀ ਫੀਸ ਭਰਨ ਦੇ ਵਿੱਚ ਮਦਦ ਕੀਤੀ ਸੀ, ਇਸ ਦਾ ਘਰ ਵਾਲਾ ਪਿੰਡ ਦਾ ਸਭ ਤੋਂ ਵੱਡਾ ਸ਼ਾਹੂਕਾਰ ਸੀ, ਪਰ ਹੁਣ ਇਹਨਾਂ ਕੋਲ ਵੀ ਕਮਾਈ ਦੇ ਕੋਈ ਬਹੁਤੇ ਸਾਧਨ ਨਹੀਂ ਸਨ। ਸਿਆਣੇ ਕਹਿੰਦੇ ਨੇ ਕਿ ਵਿਹਲਿਆਂ ਬੈਠਿਆਂ ਤਾਂ ਖੂਹ ਵੀ ਖਾਲੀ ਹੋ ਜਾਂਦੇ ਹਨ। ਬੰਦੇ ਕੋਲ ਜਿੰਨੀ ਮਰਜ਼ੀ ਪੂੰਜੀ ਜੁੜੀ ਹੋਵੇ, ਉਸ ਨੂੰ ਕੋਈ ਨਾ ਕੋਈ ਕੰਮਕਾਰ, ਕੋਈ ਨਾ ਕੋਈ ਧੰਦਾ ਆਪਣਾ ਕਰਨਾ ਹੀ ਪੈਂਦਾ ਹੈ, ਤਾਂ ਕਿ ਆਪਣੇ ਘਰ ਦੇ ਖਜ਼ਾਨੇ ਦੇ ਉੱਤੇ ਬੋਝ ਨਾ ਬਣੇ। ਜੇ ਤੁਹਾਡੇ ਕੋਲ ਪੁਸ਼ਤਾਂ ਦੀ ਜ਼ਮੀਨ ਜਾਇਦਾਦ ਵੀ ਹੈ ਤਾਂ ਵੀ ਮਿਹਨਤ ਕਰਨੀ ਹੀ ਪੈਣੀ ਹੈ। ਪਰ ਇਸ ਦਾ ਇੱਕ ਬੇਟਾ ਸੀ, ਉਹ ਵੀ ਆਪਣੀ ਪੜ੍ਹਾਈ ਦੇ ਵਿੱਚ ਮਸਰੂਫ ਸੀ ਅਤੇ ਇਸਨੇ ਵੀ ਕੋਈ ਕੰਮ ਕਾਰ ਨਹੀਂ ਸੀ ਕੀਤਾ। ਸੋ ਇਸ ਕਰਕੇ ਇਹਨਾਂ 'ਤੇ ਪਹਿਲਾਂ ਵਾਲੇ ਦਿਨ ਨਹੀਂ ਰਹੇ, ਇਹਨਾਂ 'ਤੇ ਉਹ ਅਮੀਰੀ ਨਹੀਂ ਰਹੀ, ਪਰ ਗੁਜ਼ਰ ਬਸਰ ਇਹਨਾਂ ਦਾ ਠੀਕ ਹੋ ਰਿਹਾ ਸੀ। ਸਮੇਂ ਦੇ ਪਹੀਏ ਨੇ ਰਫ਼ਤਾਰ ਇਸ ਤਰੀਕੇ ਨਾਲ ਪਕੜੀ ਕਿ ਇਹਨਾਂ ਦੇ ਉੱਤੇ ਅਚਾਨਕ ਬਿਮਾਰੀ ਆ ਪਈ। ਇਸ ਔਰਤ ਨੂੰ ਕੋਈ ਲਾ ਇਲਾਜ ਬਿਮਾਰੀ ਹੋ ਗਈ। ਬਹੁਤ ਸਾਰੀਆਂ ਥਾਵਾਂ 'ਤੇ ਇਲਾਜ ਕਰਵਾਇਆ, ਵੈਦਾਂ ਕੋਲ, ਹਕੀਮਾਂ ਕੋਲ, ਅੰਗਰੇਜ਼ੀ ਦਵਾਈਆਂ ਤੇ ਹੋਰ ਪਤਾ ਨਹੀਂ ਕੀ ਕੁਝ, ਕਿਸੇ ਪਾਸਿਓਂ ਕੋਈ ਫਰਕ ਨਾ ਪਿਆ। ਇਹਨਾਂ ਨੇ ਨੇੜੇ ਤੇੜੇ ਦਾ ਕੋਈ ਪਿੰਡ ਨਹੀਂ ਛੱਡਿਆ, ਕੋਈ ਵੈਦ ਹਕੀਮ ਨਹੀਂ ਛੱਡਿਆ, ਪਰ ਇੱਕ ਨੇ ਪੈਸੇ ਇਕੱਠੇ ਕਰਕੇ ਬਾਅਦ ਵਿੱਚ ਜਵਾਬ ਦਿੱਤਾ ਕਿ ਨਹੀਂ ਭਾਈ, ਤੁਸੀਂ ਨਹੀਂ ਬਚ ਸਕਦੇ, ਤੁਹਾਡੇ ਕੋਲ ਤਾਂ ਗਿਣਤੀ ਦੇ ਮਹੀਨੇ ਹਨ। ਇਸ ਦਾ ਜਿਹੜਾ ਪੁੱਤਰ ਸੀ ਉਹ ਵੀ ਸਿਰੜੀ ਸੀ, ਮਿਹਨਤੀ ਸੀ। ਉਹ ਨਹੀਂ ਸੀ ਚਾਹੁੰਦਾ ਕਿ ਕਿਸੇ ਵੀ ਹਾਲ ਦੇ ਵਿੱਚ ਆਪਣੀ ਮਾਂ ਤੋਂ ਦੂਰ ਹੋਣਾ। ਉਸਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਇਹ ਜੋ ਕੁਝ ਪਿਓ ਨੇ ਜੋੜਿਆ ਹੈ ਇਹਦੇ ਲਈ ਜੋੜਿਆ ਹੈ, ਆਪਣੇ ਲਈ ਜੋੜਿਆ ਹੈ। ਮੈਂ ਤੇਰੇ ਸ਼ਹਿਰ ਦੇ ਵਿੱਚ ਇੱਕ ਚੰਗੇ ਹਸਪਤਾਲ ਤੋਂ ਇਲਾਜ ਕਰਵਾ ਦਿੰਦਾ ਹਾਂ। ਮਾਂ ਨੇ ਮਨ੍ਹਾ ਕਰ ਦਿੱਤਾ, ਪਰ ਆਪਣੀ ਜਿੱਦ ਉਸਨੇ ਪੁਗਾਈ ਅਤੇ ਕਿਹਾ, ਕੋਈ ਗੱਲ ਨਹੀਂ, ਸਾਰਾ ਕੁਝ ਸਾਰਾ ਕੁਝ ਸਾਡੇ ਆਪਣੇ ਲਈ ਹੈ। ਸ਼ਹਿਰ ਦੇ ਵਿੱਚ ਜਾ ਕੇ ਇੱਕ ਚੰਗੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਉੱਥੇ ਲਗਾਤਾਰ ਇਸ ਦਾ ਇਲਾਜ ਹੋਣਾ ਸ਼ੁਰੂ ਹੋਇਆ। ਉੱਥੋਂ ਦੇ ਜਿਹੜੇ ਡਾਕਟਰ ਸਨ ਅਤੇ ਹੋਰ ਅਮਲਾ ਫਲਾ ਸੀ, ਉਹਨਾਂ ਦਾ ਸੁਭਾਅ ਬੜਾ ਨਰਮ ਸੀ, ਬੜੇ ਚੰਗੇ ਸੁਭਾਅ ਦੇ ਸਨ। ਜਿਹੜਾ ਡਾਕਟਰ ਇਸ ਔਰਤ ਦਾ ਇਲਾਜ ਕਰ ਰਿਹਾ ਸੀ, ਉਹ ਵੀ ਬੜੇ ਚੰਗੇ ਨੇਕ ਸੁਭਾਅ ਦਾ ਬੱਚਾ ਸੀ। ਉਸਨੇ ਜਦ ਵੀ ਇਲਾਜ ਕਰਨ ਦੇ ਲਈ ਆਉਣਾ, ਦਵਾ ਦਾਰੂ ਕਰਕੇ ਗੱਲਾਂ ਬਾਤਾਂ ਕਰੀ ਜਾਣੀਆਂ, ਇਹਦੇ ਕੋਲੋਂ ਦੁੱਖ ਦਰਦ ਸੁਣਿਆ ਕਰਨੇ। ਪੁਰਾਣੀ ਇਸ ਦੀ ਜ਼ਿੰਦਗੀ ਦੇ ਵਿੱਚੋਂ ਕੋਈ ਕਿੱਸੇ ਕਹਾਣੀ ਤਾਂ ਇਸ ਦਾ ਧਿਆਨ ਕਿਸੇ ਹੋਰ ਪਾਸੇ ਲਾ ਕੇ ਰੱਖਿਆ ਜਾਣਾ, ਪਰਮਾਤਮਾ ਦੀਆਂ ਗੱਲਾਂ ਇਹਦੇ ਨਾਲ ਕਰਿਆ ਕਰਨੀਆਂ, ਇਹਦੇ ਵਿੱਚ ਸਕਾਰਾਤਮਕ ਭਰਿਆ ਕਰਨੀ। ਇਸ ਨੇ ਹਮੇਸ਼ਾ ਇਸ ਔਰਤ ਨੇ ਕਿਹਾ ਕਰਨਾ ਕਿ ਮੈਂ ਤਾਂ ਆਪਣੇ ਬੱਚੇ ਦੇ ਉੱਤੇ ਬੋਝ ਬਣ ਗਈ ਹਾਂ, ਇਹ ਵੇਲਾ ਕਮਾਈ ਕੀਤੀ ਹੋਈ ਜਿਹੜੀ ਪੂੰਜੀ ਹੈ ਬੱਚੇ ਦੀ ਤਲੀ 'ਤੇ ਰੱਖ ਦੀ, ਮੈਂ ਤਾਂ ਉਲਟਾ ਉਹਦਾ ਨੁਕਸਾਨ ਕਰ ਰਹੀ ਹਾਂ। ਉਸ ਡਾਕਟਰ ਨੇ ਕਿਹਾ ਕਿ ਕਰਨਾ ਕੀ ਨਹੀਂ ਮਾਤਾ, ਇਸ ਤਰ੍ਹਾਂ ਨਹੀਂ ਹੁੰਦਾ, ਬੱਚੇ ਮਾਂ ਪਿਓ ਲਈ ਕਰਦੇ ਨੇ, ਮਾਂ ਪਿਓ ਬੱਚਿਆਂ ਲਈ ਕਰਦਾ, ਇਸ ਕਰਕੇ ਤਰੀਕੇ ਨਾਲ ਇਹ ਜ਼ਿੰਦਗੀ ਚੱਲਦੀ ਹੈ। ਤੁਸੀਂ ਕਿਸੇ ਕਿਸਮ ਦਾ ਮਨ ਦੇ ਉੱਤੇ ਬੋਝ ਨਾ ਲਿਆ ਕਰੋ। ਸਮਾਂ ਬੀਤਦਾ ਗਿਆ ਤੇ ਇਹ ਕਿਸੇ ਨਾ ਕਿਸੇ ਤਰੀਕੇ ਉਸ ਡਾਕਟਰ ਨੇ ਇਸ ਚੀਜ਼ ਦੇ ਵਿੱਚ ਤਾਂ ਕਾਮਯਾਬੀ ਹਾਸਲ ਕਰ ਲਈ ਕਿ ਜਿੱਥੇ ਮਾਂ ਜ਼ਿੰਦਗੀ ਜਿਉਣਾ ਨਹੀਂ ਸੀ ਚਾਹੁੰਦੀ, ਹੁਣ ਉਹਦੇ ਵਿੱਚ ਇੰਨੀ ਕੁ ਊਰਜਾ ਪਾ ਦਿੱਤੀ ਕਿ ਕੋਈ ਗੱਲ ਨਹੀਂ, ਤੁਹਾਨੂੰ ਠੀਕ ਕਰਕੇ ਇੱਥੋਂ ਤੋਰਾਂਗਾ ਤੇ ਜਿਸ ਦਿਨ ਇੱਥੋਂ ਜਾਓਗੇ ਤੇ ਉਸ ਦਿਨ ਜਾ ਕੇ ਦੋਵੇਂ ਤੁਸੀਂ ਮਾਂ ਪੁੱਤ ਜੋ ਮਰਜ਼ੀ ਕਾਰੋਬਾਰ ਕਰਿਓ, ਤੁਹਾਡੇ ਕੋਲ ਇੰਨੀ ਪੂੰਜੀ ਤਾਂ ਹੈ ਕਿ ਪੈਸਾ ਪੈਸੇ ਨੂੰ ਖਿੱਚਦਾ ਹੈ, ਤੁਸੀਂ ਆਪਣੇ ਪੈਸੇ ਨਾਲ ਜਿੰਨਾ ਮਰਜ਼ੀ ਪੈਸਾ ਖਿੱਚ ਲਓ। ਸੋ ਹੁਣ ਇਸ ਔਰਤ ਦੇ ਵਿੱਚ ਸਕਾਰਾਤਮਕ ਭਰੀ ਗਈ। ਹੁਣ ਕਾਫੀ ਜ਼ਿਆਦਾ ਦਿਨ ਹੋ ਗਏ ਸਨ ਤੇ ਦੋ ਮਹੀਨਿਆਂ ਤੋਂ ਉੱਪਰ ਸਮਾਂ ਬੀਤ ਚੁੱਕਿਆ ਸੀ। ਹੁਣ ਇਹ ਔਰਤ ਬਿਲਕੁਲ ਠੀਕ ਹੋ ਗਈ, ਸਿਹਤਮੰਦ ਹੋ ਗਈ। ਪਰ ਹੁਣ ਇਸ ਔਰਤ ਨੂੰ ਇੱਕ ਦੁੱਖ ਹੋਰ ਬੜਾ ਸਤਾਉਣ ਲੱਗ ਗਿਆ ਸੀ। ਉਹ ਇਹ ਕਿ ਇੰਨਾ ਲੰਮਾ ਸਮਾਂ ਮੈਂ ਹਸਪਤਾਲ ਦੇ ਵਿੱਚ ਰਹੀ ਹਾਂ, ਜਿੰਨੇ ਦਿਨ ਮੈਨੂੰ ਇੱਥੇ ਆਈ ਨੂੰ ਹੋ ਗਏ ਨੇ, ਇਹਨਾਂ ਦਾ ਤਾਂ ਬਹੁਤ ਜ਼ਿਆਦਾ ਖਰਚਾ ਬਣ ਗਿਆ ਹੋਵੇਗਾ। ਮੇਰੇ ਪੁੱਤਰ ਦੀ ਸਾਰੀ ਜ਼ਮੀਨ ਵਿਕਣ ਤੋਂ ਬਾਅਦ ਵੀ ਪਤਾ ਨਹੀਂ ਅਸੀਂ ਛੁਟਾਉਣਾ ਹੈ ਕਿ ਨਹੀਂ, ਇਸ ਨੂੰ ਉਹ ਚਿੰਤਾ ਸਤਾਉਣ ਲੱਗੀ। ਉੱਧਰ ਜਿਹੜਾ ਇਸ ਔਰਤ ਦਾ ਬੇਟਾ ਸੀ, ਪੁੱਤਰ ਸੀ, ਉਸਨੇ ਹਸਪਤਾਲ ਵਾਲਿਆਂ ਨੂੰ ਬੇਨਤੀ ਕੀਤੀ ਕਿ ਬਹੁਤ ਦਿਨ ਹੋ ਗਏ ਨੇ, ਮੇਰੀ ਮਾਂ ਠੀਕ ਵੀ ਹੋ ਗਈ, ਦੱਸੋ ਕਦੋਂ ਉਸ ਨੂੰ ਛੁੱਟੀ ਦਿਓਗੇ? ਉਹ ਡਾਕਟਰ ਆਇਆ ਤਾਂ ਉਸਨੇ ਕਿਹਾ ਕਿ ਤੁਹਾਨੂੰ ਅਗਲੇ ਦਿਨ ਯਾਨੀ ਕਿ ਕੱਲ੍ਹ ਨੂੰ ਛੁੱਟੀ ਦਿਆਂਗੇ। ਅਗਲੇ ਦਿਨ ਜਦੋਂ ਉਸਨੇ ਆਪਣੀ ਮਾਂ ਨੂੰ ਹਸਪੀਟਲ ਤੋਂ ਘਰੇ ਲੈ ਕੇ ਆਂਦਾ ਤੇ ਬਿੱਲ ਤਾਰਨ ਲਈ, ਤੇ ਜਦੋਂ ਉਸ ਸੰਬੰਧਿਤ ਅਮਲੇ ਵਾਲੇ ਫੈਲੇ ਦੇ ਨਾਲ ਉਸਨੇ ਸੰਪਰਕ ਕੀਤਾ, ਉਸਨੇ ਦੱਸਿਆ ਕਿ ਇੱਕ ਲਿਫਾਫਾ ਤੁਹਾਡਾ ਪਿਆ ਹੈ ਜਿਹਦੇ ਵਿੱਚ ਤੁਹਾਡਾ ਬਿੱਲ ਬਣਾ ਕੇ ਰੱਖਿਆ ਹੋਇਆ ਹੈ, ਸੀਲ ਬੰਦ ਲਿਫਾਫਾ ਹੈ। ਇਹ ਔਰਤ ਕਹਿਣ ਲੱਗੀ ਕਿ ਪੁੱਤਰ, ਤੂੰ ਇਹ ਲਿਫਾਫਾ ਨਹੀਂ ਖੋਲ੍ਹੇਗਾ, ਮੈਂ ਦੇਖਦੀ ਹਾਂ ਇਸ ਲਿਫਾਫੇ ਦੇ ਵਿੱਚ ਜਿਹੜਾ ਪੱਤਰ ਹੈ ਉਹਦੇ 'ਤੇ ਕਿੰਨਾ ਉਹਦੇ 'ਤੇ ਕਿੰਨਾ ਕੁ ਕੁਝ ਬਿੱਲ ਬਣਿਆ ਹੋਇਆ ਹੈ, ਕਿੰਨੀ ਕੁ ਆਪਾਂ ਫੀਸ ਅਦਾ ਕਰਨੀ ਹੈ। ਉਹ ਔਰਤ ਜਦੋਂ ਪੜ੍ਹਨ ਲੱਗੀ ਤਾਂ ਉਹਦੇ ਵਿੱਚ ਉਸਨੇ ਜੋ ਪੜ੍ਹ ਕੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਉਸ ਪੱਤਰ ਦੇ ਵਿੱਚ ਲਿਖਿਆ ਹੋਇਆ ਸੀ ਕਿ ਮਾਤਾ ਜੀ, ਤੁਸੀਂ ਆਪਣੀ ਜੋ ਵੀ ਤੁਹਾਡਾ ਇਲਾਜ ਹੋਇਆ, ਜੋ ਵੀ ਤੁਹਾਡੇ 'ਤੇ ਦਵਾਈ ਲੱਗੀ, ਤੁਹਾਡੇ ਇਲਾਜ 'ਤੇ ਤੁਹਾਡੀ ਦਵਾ ਦਾਰੂ ਦਾ ਜੋ ਵੀ ਬਿੱਲ ਹੈ, ਅੱਜ ਤੋਂ ਵੀਹ ਵਰ੍ਹੇ ਪਹਿਲਾਂ ਤੁਸੀਂ ਉਤਾਰ ਚੁੱਕੇ ਹੋ। ਤੁਹਾਨੂੰ ਸ਼ਾਇਦ ਯਾਦ ਨਹੀਂ, ਮੈਨੂੰ ਚੰਗੀ ਤਰ੍ਹਾਂ ਯਾਦ ਹੈ। ਉਹ ਤਿੰਨ ਲੱਡੂ, ਉਹ ਦੁੱਧ ਦਾ ਗਿਲਾਸ ਤੇ ਉਹ ਪਾਣੀ ਦਾ ਗਿਲਾਸ, ਉਹ ਸਾਰਾ ਕੁਝ ਇਸੇ ਦੀ ਫੀਸ ਹੋ ਸਕਦਾ ਹੈ। ਮੈਨੂੰ ਮੇਰੀ ਮਾਂ ਨੇ ਇੱਕ ਨਸੀਹਤ ਦਿੱਤੀ ਸੀ ਕਿ ਕਿਸੇ ਤੋਂ ਮੰਗਣਾ ਨਹੀਂ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣਾ। ਤੇ ਦੂਜੀ ਨਸੀਹਤ ਮੈਨੂੰ ਤੁਸੀਂ ਦਿੱਤੀ ਸੀ ਕਿ ਜੇ ਬੰਦੇ ਦੇ ਕੋਲ ਕੁਝ ਹੋਵੇ ਤਾਂ ਉਹਨੂੰ ਅੱਗੇ ਕਿਸੇ ਦਾ ਫਾਇਦਾ ਕਰਨਾ ਚਾਹੀਦਾ ਹੈ। ਤੁਸੀਂ ਉਸ ਦਿਨ ਮੈਨੂੰ ਕਿਹਾ ਸੀ ਕਿ ਤੁਸੀਂ ਸਮਰੱਥ ਹੋ, ਤੁਸੀਂ ਮੇਰੀ ਮਦਦ ਕੀਤੀ ਹੈ। ਜਿਸ ਦਿਨ ਮੈਂ ਸਮਰੱਥ ਹੋ ਜਾਵਾਂਗਾ, ਮੈਂ ਅੱਗੇ ਕਿਸੇ ਦੀ ਮਦਦ ਕਰ ਦੇਵਾਂਗਾ ਅਤੇ ਪਰਮਾਤਮਾ ਨੇ ਵਾਕਿਆ ਹੀ ਮੈਨੂੰ ਸਮਰੱਥ ਕਰ ਦਿੱਤਾ ਹੈ। ਮੈਂ ਮੇਰੇ ਕੋਲ ਅੱਜ ਪੂੰਜੀ ਹੈ, ਧਨ ਦੌਲਤ ਹੈ, ਰੁਤਬਾ ਹੈ, ਮੈਨੂੰ ਕਾਬਲ ਕੀਤਾ ਹੈ ਕਿ ਮੈਂ ਕਿਸੇ ਨੂੰ ਸਿਹਤਮੰਦ ਕਰ ਸਕਾਂ, ਮੈਂ ਕਿਸੇ ਦੀ ਮਦਦ ਕਰ ਸਕਾਂ। ਮੈਂ ਆਪਣੀ ਜਨਮਦਾਤੀ ਮਾਂ ਦੀ ਗੱਲ ਵੀ ਆਪਣੇ ਪੱਲੇ ਬੰਨ੍ਹ ਕੇ ਰੱਖੀ ਅਤੇ ਉਸ ਦਿਨ ਤੋਂ ਮੈਂ ਤੁਹਾਨੂੰ ਵੀ ਮਾਂ ਹੀ ਸਮਝਿਆ ਹੈ ਅਤੇ ਤੁਸੀਂ ਵੀ ਮਾਂ ਵਾਲਾ ਫਰਜ਼ ਅਦਾ ਕੀਤਾ। ਮੈਨੂੰ ਪਤਾ ਹੈ ਅੱਜ ਮੈਂ ਜਿੱਥੇ ਪਹੁੰਚਿਆ ਹਾਂ, ਇਹਦੇ ਵਿੱਚ ਤੁਹਾਡਾ ਵੀ ਯੋਗਦਾਨ ਹੈ। ਤੁਸੀਂ ਮੇਰੀ ਪੜ੍ਹਾਈ ਦੇ ਲਈ ਜੋ ਕੁਝ ਕੀਤਾ, ਮੈਂ ਅੱਗੋਂ ਪੁਰਖਿਆ ਨਹੀਂ ਕੀਤਾ। ਮੈਂ ਸੋਚਿਆ ਸੀ ਕਿ ਚਾਰ ਪੈਸੇ ਜੋੜ ਕੇ ਮੈਂ ਤੁਹਾਡੇ ਲਈ ਕੁਝ ਨਾ ਕੁਝ ਜ਼ਰੂਰ ਕਰਾਂਗਾ, ਪਰ ਮੈਨੂੰ ਪਤਾ ਸੀ ਤੁਸੀਂ ਤੁਹਾਡੇ ਅਸੂਲ ਇਸ ਚੀਜ਼ ਨੂੰ ਆਗਿਆ ਦੇਣਗੇ ਅਤੇ ਨਾ ਹੀ ਮੇਰੇ ਅਸੂਲ। ਪਰਮਾਤਮਾ ਨੇ ਐਸਾ ਸਬੱਬ ਬਣਾਇਆ ਕਿ ਮੈਂ ਇਸ ਤਰੀਕੇ ਨਾਲ ਤੁਹਾਡੇ ਲਈ ਕੁਝ ਨਾ ਕੁਝ ਕਰਨ ਜੋਗਾ ਹੋਇਆ, ਪਰ ਜੋ ਕੁਝ ਤੁਸੀਂ ਮੇਰੇ ਲਈ ਕੀਤਾ ਉਹ ਬਹੁਤ ਵੱਡਾ ਹੈ। ਉਸ ਦੇ ਸਦਕਾ ਅੱਜ ਮੈਂ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਮਦਦ ਕਰਨ ਜੋਗਾ ਹੋ ਗਿਆ ਹਾਂ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਿਹੜੀ ਸੇਵਾ ਹੈ ਪਰਮਾਤਮਾ ਨੇ ਮੇਰੇ ਤੋਂ ਲਈ ਹੈ। ਸੰਗਤ ਜੀ, ਇਸ ਕਹਾਣੀ ਦੇ ਰਾਹੀਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਨੇ ਹਰ ਇੱਕ ਦੇ ਵਿੱਚ ਕਾਬਲੀਅਤ ਭਰੀ ਹੈ। ਔਖੇ ਟਾਈਮ ਦੇ ਵਿੱਚ ਕਦੇ ਵੀ ਇਨਸਾਨ ਨੂੰ ਡਗਮਗਾਉਣਾ ਨਹੀਂ ਚਾਹੀਦਾ। ਜਦੋਂ ਪਰਮਾਤਮਾ ਸਾਡੀ ਝੋਲੀ ਦੇ ਵਿੱਚ ਖੈਰਾਤ ਪਾ ਦੇਵੇ, ਸਾਨੂੰ ਕੁਝ ਕਰਨ ਦੇ ਸਮਰੱਥ, ਕੁਝ ਕਰਨ ਦੇ ਕਾਬਲ ਬਣਾ ਦੇਵੇ, ਤਾਂ ਉਦੋਂ ਪੈਰ ਜ਼ਮੀਨ 'ਤੇ ਰੱਖ ਕੇ ਆਪਾਂ ਲੋਕਾਂ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।